ਕਾਦੀਆਂ ਦੇ ਨਜ਼ਦੀਕ ਪਿੰਡ ਕਾਹਲਵਾਂ ਵਿਖੇ ਕਿਸਾਨ ਖੁੱਲ੍ਹੇ ਅਸਮਾਨ ਹੇਠ ਫਸਲ ਰੱਖਣ ਨੂੰ ਮਜਬੂਰ। ਸਰਕਾਰਾਂ ਦਾਅਵੇ ਤੇ ਬਹੁਤ ਕਰਦੀਆਂ ਹਨ, ਪਰ ਕਈ ਅਜਿਹੀ ਸੱਚਾਈ ਸਰਕਾਰਾਂ ਦੇ ਦਾਅਵੇ ਨੂੰ ਖੋਖਲਾ ਕਰ ਦਿੰਦੀ ਹੈ। ਇਸੇ ਤਰ੍ਹਾਂ ਦਾ ਇੱਕ ਦਾਅਵਾ ਕਾਦੀਆਂ ਦੇ ਨਜ਼ਦੀਕ ਪਿੰਡ ਕਾਹਲਵਾਂ ਦੀ ਦਾਣਾ ਮੰਡੀ ਦਾ ਕੀਤਾ ਗਿਆ ਸੀ, ਜਿੱਥੇ ਕਿਹਾ ਜਾ ਰਿਹਾ ਹੈ ਕਿ ਫਸਲ ਨੂੰ ਮੀਂਹ ਤੋਂ ਬਚਾਉਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ, ਪਰ ਸੱਚਾ ਇਹ ਹੈ ਕਿ ਇਸ ਮੰਡੀ ਵਿੱਚ ਕੋਈ ਸ਼ੈੱਡ ਨਹੀਂ ਹੈ ਅਤੇ ਫਸਲ ਖੁੱਲ੍ਹੇ ਮੈਦਾਨ ਵਿੱਚ ਪਈ ਮੀਂਹ ਦਾ ਇੰਤਜ਼ਾਰ ਕਰ ਰਹੀ ਹੈ।
ਨਾਂ ਤੇ ਕਿਹੜੀ ਜਥੇਬੰਦੀ ਦਾ?
ਮੈਂ ਜੀ ਬਾਬਾ ਸੁਖਦੇਵ ਸਿੰਘ ਨੱਤ, ਜ਼ਿਲ੍ਹਾ ਗੁਰਦਾਸਪੁਰ ਦਾ ਵਲੰਟੀਅਰ ਇੰਚਾਰਜ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੀ।
ਇਹ ਮੰਡੀ 'ਚ ਕੋਈ ਸ਼ੈੱਡ ਦਾ ਪ੍ਰਬੰਧ ਨਹੀਂ ਹੈ, ਜੇ ਮੀਂਹ ਆ ਜਾਏ ਤਾਂ?
ਵੇਖੋ ਜੀ, ਸ਼ੈੱਡ ਦਾ ਤੇ ਪ੍ਰਬੰਧ ਸਰਕਾਰਾਂ ਨੇ ਕਰਨਾ, ਪਰ ਸਰਕਾਰ ਜਿਹੜੀ ਆ ਇਹ ਤਾਂ ਕਿਸਾਨਾਂ, ਮਜ਼ਦੂਰਾਂ ਜਾਂ ਆੜ੍ਹਤੀਆਂ ਦਾ ਖੂਨ ਨਿਚੋੜਨ ਤੇ ਆਈ ਹੈ। ਬਾਕੀ ਜਿਹੜੇ ਇਹ ਢੇਰ ਆ, ਤਰਪਾਲਾਂ ਰੱਖੀਆਂ ਆੜ੍ਹਤੀਆਂ ਨੇ ਆਪਣੇ ਕੋਲ ਢੱਕ ਦਈਦੀਆਂ। ਥੋੜ੍ਹੀ ਜਿਹੀ ਮੁਸ਼ਕਲ ਆਈ ਆ ਕਿ ਜਿਹੜੀ ਇਲੈਕਸ਼ਨ ਮੋਦੀ ਨੇ ਪੰਜਾਬ ਹਰਿਆਣਾ ਨੂੰ ਦੱਬਣ ਲਈ ਇਲੈਕਸ਼ਨ ਉਲਟ ਕਰਾ ਦਿੱਤੀ ਆ। ਅਸੀਂ ਕਹਿੰਦੇ ਇਲੈਕਸ਼ਨ ਹੋਣਾ ਠੀਕ ਆ, ਇਲੈਕਸ਼ਨ ਅਗੇਤੀ ਚਾਹੀਦੀ। ਜਦੋਂ ਇਲੈਕਸ਼ਨ ਹੋਈ ਆ ਤੇ ਜਿਹੜਾ ਬਾਹਰੋਂ ਮਜ਼ਦੂਰ ਆ, ਉਹ ਜਦੋਂ ਅਸੀਂ ਆਪਣੇ ਮਜ਼ਦੂਰਾਂ ਨੂੰ ਫੋਨ ਕਰਦੇ ਆ ਤਾਂ ਉਹ ਕਹਿੰਦੇ ਕਿ ਸਾਡੀਆਂ ਟ੍ਰੇਨਾਂ ਦੀਆਂ ਟਿਕਟਾਂ ਨਹੀਂ ਹੋ ਰਹੀਆਂ, ਸਾਨੂੰ ਕਹਿੰਦੇ ਕਿ ਇਲੈਕਸ਼ਨ ਹੋਊਗੀ ਤੇ ਫੇਰ ਬਿਹਾਰ ਤੋਂ ਆਉਣ ਦੇਣਾ। ਇਹ ਦਿੱਕਤ ਆਈ ਆ। ਬਾਕੀ ਸਾਡੇ ਕੋਲ ਤਰਪਾਲਾਂ ਦੇ ਵੇਖੋ ਬਹੁਤ ਤਗੜੇ ਪ੍ਰਬੰਧ ਆ, ਸਾਰਾ ਤਰਪਾਲ ਨਾਲ ਅਸੀਂ ਮਾਲ ਢੱਕ ਦੇਣਾ। ਪਰ ਇੱਥੇ ਆ ਕੇ ਜਦੋਂ ਕਿਸਾਨ ਇੰਨਾ ਚਿਰ ਆਪਣੀ ਫਸਲ ਪਾਲਦਾ, ਜਦੋਂ ਮੰਡੀਆਂ 'ਚ ਆਉਂਦੀ, ਇੱਥੇ ਆ ਕੇ ਸਰਕਾਰਾਂ ਨਾਕਾਮ ਹੋ ਜਾਂਦੀਆਂ। ਅਸੀਂ ਕਹਿੰਦੇ ਕਿ ਜਿੱਦਾਂ ਇਹ ਫੜ ਪੱਕਾ ਬਣਿਆ, ਇਹਦੇ 'ਚ ਸਰਕਾਰ ਨੂੰ ਸ਼ੈੱਡ ਚਾਹੀਦੇ ਆ ਜਿੱਥੇ ਕਿਸਾਨ ਆਪਣਾ ਅਨਾਜ ਢੱਕ ਲੈਣ। ਕਿਸਾਨ ਫਸਲ ਵੀ ਸੁੱਟ ਜਾਂਦਾ ਇਹਦੇ 'ਚ। ਜਦੋਂ ਫਸਲ ਆੜ੍ਹਤੀਏ ਦੀ ਦੁਕਾਨ ਤੇ ਆ ਗਈ, ਇਹ 'ਚ ਆੜ੍ਹਤੀਆ ਮਾਰ ਦੇ ਹੇਠ ਆ ਜੂ। ਜੇ ਫਸਲ ਭਿੱਜ ਜਾਂਦੀ ਹੈ, ਫੁੱਲ ਤੇ ਭਿੱਜਣ ਨਹੀਂ ਦਿੰਦੇ, ਕਿਉਂਕਿ ਮਜ਼ਦੂਰ ਸਾਡੇ ਕੋਲ ਹੈਗਾ ਸੀ, ਤਰਪਾਲਾਂ ਦੇ ਦਿੰਦੇ ਆ ਜੀ।